ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਨੌ ਤੇ ਇੱਧਰ ਆਪਾਂ ਨੇ ਨਾ ਸਫਾਈਆਂ ਦਾ ਕੰਮ ਸ਼ੁਰੂ ਕਰ ਦਿੱਤਾ ਏ। ਦੇਖੋ ਜੀ, ਕੱਲ੍ਹ ਆਪਾਂ ਨੇ ਕਮਰੇ ਕਰੇ ਤੇ ਸਾਫ਼। ਕੱਲ੍ਹ ਆਪਾਂ ਨੇ ਇੱਕ ਦਿਨ ਵਿੱਚ ਦੋ ਕਮਰੇ ਸਾਫ਼ ਕਰਤੇ ਤੇ ਦੇਖੋ ਜੀ, ਕਮਰਿਆਂ ਨੂੰ ਇੰਨਾ ਜ਼ਿਆਦਾ ਟਾਈਮ ਲੱਗਿਆ ਨਾ, ਬੈੱਡ ਬਾਹਰ ਕੱਢ ਕੇ ਕੋਨਾ ਕੋਨਾ ਚਮਕਾਇਆ ਤੇ ਕੱਪ ਬੋਰਡਾਂ ਦੇ ਵਿੱਚੋਂ ਵੀ ਅਸੀਂ ਨਾ ਸਾਰਾ ਹੀ ਸਮਾਨ ਕੱਢ ਕੇ ਨਾ ਚੰਗੀ ਤਰ੍ਹਾਂ ਉਹਨਾਂ ਦੀ ਨਾ ਸਫਾਈ ਕਰੀ ਆ। ਤੇ ਹੁਣ ਆਪ ਅਸੀਂ ਸਾਜਰੇ ਲੱਗ ਗਏ ਆ ਲੌਬੀ ਵਿੱਚ ਤੇ ਮੈਂ ਵੀ ਹੁਣ ਨਾ ਰੋਟੀ ਦਾ ਕੰਮ ਨਿਬੇੜ ਕੇ ਆਈ ਆ। ਇੰਨੇ ਰੇਖਾ ਕਰਦੀ ਆ ਖਿੜਕੀਆਂ ਦੀ ਸਫਾਈ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਨਾ ਜਾਲੀਦਾਰ ਖਿੜਕੀਆਂ ਦੀ ਸਫਾਈ ਕਿਵੇਂ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ, ਬਿਨਾਂ ਪਾਣੀ ਤੋਂ। ਜੇ ਆਪਾਂ ਜਾਲੀਆਂ ਨੂੰ ਪਾਣੀ ਲਾਉਂਦੇ ਆ ਨਾ, ਵੀ ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹਾਂ। ਦੇਖੋ ਜੀ, ਇਹ ਲੋਹੇ ਦੀ ਹੁੰਦੀ ਹੈ ਜਾਲੀ, ਫਿਰ ਇਹਨੂੰ ਜੰਗਾਲ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਬਿਨਾਂ ਪਾਣੀ ਤੋਂ ਆਪਾਂ ਕਿਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ। ਦੇਖੋ ਜੀ, ਇੱਧਰ ਸਾਡੀ ਜਿਹੜੀ ਆ ਟਾਕੀ ਆ ਨਾ, ਇਹ ਇੰਨੀ ਜ਼ਿਆਦਾ ਖਰਾਬ ਹੋਈ ਪਈ ਆ ਨਾ, ਇਹਦੀ ਸਾਰੀ ਉਹ ਜਾਲੀ ਬੰਦ ਹੋਈ ਪਈ ਆ। ਤੇ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਨੇ ਆ ਵੀ ਤੁਸੀਂ ਵੀ ਘਰ ਵਿੱਚ ਨਾ ਕਿਸ ਤਰੀਕੇ ਨਾਲ ਸਾਫ਼ ਕਰ ਸਕਦੇ ਆ ਬਿਨਾਂ ਪਾਣੀ ਤੋਂ, ਬਿਨਾਂ ਕੋਈ ਕੈਮੀਕਲ ਤੋਂ, ਸੌਖੇ ਤਰੀਕੇ ਨਾਲ। ਪਤਾ ਨਹੀਂ ਇੰਨੀ ਮਿੱਟੀ ਕਿੱਥੋਂ ਆ ਜਾਂਦੀ ਹੈ ਨਾ। ਨਾਲੇ ਸਾਡੀਆਂ ਖਿੜਕੀਆਂ ਨਾ ਚੌਵੀ ਘੰਟੇ ਅਸੀਂ ਬਿਲਕੁਲ ਨਹੀਂ ਖੋਲ੍ਹਦੇ, ਬੰਦ ਰਹਿੰਦੀਆਂ ਏ। ਫੇਰ ਵੀ ਦੇਖੋ ਮਿੱਟੀ ਦਾ ਪਤਾ ਨਹੀਂ ਲੱਗਦਾ ਹੈਗਾ ਸਾਨੂੰ ਵੀ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ ਹੈਗੀ। ਦੇਖੋ ਜੀ, ਅਸੀਂ ਇੱਧਰ ਨਾ ਸਾਰਾ ਹੀ ਸਮਾਨ ਨਾ ਕੱਪੜਿਆਂ ਦੇ ਨਾਲ ਐ ਚੰਗੀ ਤਰ੍ਹਾਂ ਢੱਕ ਦਿੱਤਾ ਤਾਂ ਕਿ ਨਾ ਇਹਦੇ ਵਿੱਚ ਨਾ ਮਿੱਟੀ ਨਾ ਪਵੇ ਸੋਫਿਆਂ ਦੇ ਵਿੱਚ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਜਾਲੀ ਸਾਫ਼ ਕਰਨ ਦਾ ਤਰੀਕਾ। ਦੇਖੋ ਜੀ, ਜਾਲੀ ਦੇ ਵਿੱਚ ਕਿੰਨੀ ਜ਼ਿਆਦਾ ਮਿੱਟੀ ਫਸੀ ਹੋਈ ਹੈ ਨਾ। ਇਹ ਬਹੁਤ ਹੀ ਸੌਖਾ ਤਰੀਕਾ ਹੈ। ਬਸ ਤੁਸੀਂ ਇੱਕ ਬੁਰਸ਼ ਲੈ ਲਓ, ਬੁਰਸ਼ ਦੇ ਨਾਲ ਨਾ ਇਸ ਤਰ੍ਹਾਂ ਜਾਲੀ ਨੂੰ ਸਾਫ਼ ਕਰੋ। ਜਿਹੜੀ ਬੰਦ ਪਈ ਜਾਲੀ ਹੈ ਨਾ, ਇਸ ਤਰ੍ਹਾਂ ਖੁੱਲ੍ਹ ਜੂਗੀ। ਦੇਖੋ ਕਿਹੜੇ ਹਿਸਾਬ ਨਾਲ ਨਾ ਬਾਹਰ ਨੂੰ ਮਿੱਟੀ ਜਾਂਦੀ ਹੈ ਉੱਡ ਉੱਡ ਕੇ। ਜੇ ਜਦੋਂ ਵੀ ਤੁਸੀਂ ਇਹ ਜਾਲੀਆਂ ਸਾਫ਼ ਕਰਨੀਆਂ ਨਾ, ਇਹਦੀ ਟਾਕੀ ਜਾਂ ਦਰਵਾਜ਼ਾ ਜ਼ਰੂਰ ਖੋਲ੍ਹਿਓ ਤਾਂ ਕਿ ਜਿਹੜੀ ਮਿੱਟੀ ਹੈ ਨਾ ਉਹ ਬਾਹਰ ਨੂੰ ਲੰਘ ਸਕੇ, ਵੀ ਅੰਦਰ ਨਾ ਜੰਮੇ। ਦੇਖੋ ਜਾਲੀ ਆਪਣੀ ਨਾ ਹੁਣ ਐ ਚੰਗੀ ਤਰ੍ਹਾਂ ਸਾਫ਼ ਹੋਣ ਲੱਗ ਗਈ ਆ ਤੇ ਬਿਲਕੁਲ ਵੀ ਨਾ ਬੰਦ ਪਈ ਤੀ ਇਹ, ਐਂ ਨਹੀਂ ਤੀ ਹੈਗੀ ਵੀ ਜਾਲੀ ਆਪਣੀ ਸਾਫ਼ ਹੈ, ਬਹੁਤ ਜ਼ਿਆਦਾ ਗੰਦੀ ਤੀ। ਇਸ ਤਰੀਕੇ ਨਾਲ ਤੁਸੀਂ ਨਾ ਜਾਲੀਆਂ ਨੂੰ ਸਾਫ਼ ਕਰਿਓ ਬਿਨਾਂ ਪਾਣੀ ਤੋਂ, ਬਿਨਾਂ ਕੋਈ ਕੈਮੀਕਲ ਤੋਂ। ਦੇਖੋ ਜੀ, ਇਹ ਤਰੀਕਾ ਬਹੁਤ ਵਧੀਆ ਬੁਰਸ਼ ਨਾਲ ਸਾਫ਼ ਕਰਨ ਦਾ। ਬੰਦ ਪਈ ਜਾਲੀ ਨੂੰ ਨਾ ਮਿੰਟਾਂ ਸਕਿੰਟਾਂ ਦੇ ਵਿੱਚ ਖੋਲ੍ਹ ਦਿੰਦਾ। ਦੇਖੋ ਕਿਹੜੇ ਹਿਸਾਬ ਨਾਲ ਮਿੱਟੀ ਉੱਡਦੀ ਆ। ਪੂਰੀ ਐਨ ਜਾਮ ਹੋਈ ਪਈ ਤੀ ਜਾਲੀ।
ਕੋਈ ਇਹਨੂੰ ਜਾਲੀ ਨੂੰ ਕੋਈ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ, ਕੋਈ ਤੇਲ ਲਾਉਣ ਦੀ ਲੋੜ ਨਹੀਂ ਹੈਗੀ। ਪਾਣੀ ਤਾਂ ਤੁਸੀਂ ਬਿਲਕੁਲ ਵੀ ਨਹੀਂ ਲਾਉਣਾ ਹੈਗਾ ਵੀ ਆਪਾਂ ਇਹਨੂੰ ਜਾਲੀ ਨੂੰ ਨਾ ਧੋ ਦੂੰਗੇ, ਨਾਲੇ ਤਾਂ ਆਪਣੀ ਜਿਹੜੀ ਲੱਕੜੀ ਲੱਗੀ ਹੋਈ ਨਾ ਉਹਨੂੰ ਸਿਉਂਕ ਲੱਗਣੀ ਸ਼ੁਰੂ ਹੋ ਜੂਗੀ। ਜੇ ਆਪਾਂ ਪਾਣੀ ਦਾ ਇਸਤੇਮਾਲ ਵੀ ਭੋਰਾ ਵੀ ਕਰ ਲਿਆ ਨਾ ਵੀ ਜਾਲੀ ਧੋਣ ਵੇਲੇ, ਤੇ ਇਹਨੂੰ ਜਰ ਪੈਣਾ ਸ਼ੁਰੂ ਹੋ ਜਾਣਾ। ਤਾਂ ਕੀ ਆ, ਤੁਸੀਂ ਚੰਗੇ ਤਰੀਕੇ ਨਾਲ ਨਾ ਬਸ ਬੁਰਸ਼ ਨਾਲੇ ਸਾਫ਼ ਕਰੋ। ਦੇਖੋ ਜੀ ਕਿਹੜੇ ਹਿਸਾਬ ਨਾਲ ਮਿੱਟੀ ਉੱਡਦੀ ਆ ਤੇ ਆਪਣੀ ਜਾਲੀ ਦੀ ਨਾ ਬਹੁਤ ਵਧੀਆ ਸਫਾਈ ਹੋ ਰਹੀ ਹੈ। ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਦਰਵਾਜ਼ੇ ਲੱਗੇ ਹੁੰਦੇ ਨਾ ਕਢਾਈ ਵਾਲੇ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਿੱਟੀ ਫਸ ਜਾਂਦੀ ਹੈ। ਸਾਡੇ ਵੀ ਤਿੰਨ ਚਾਰ ਦਰਵਾਜ਼ੇ ਲੱਗੇ ਨੇ ਕਢਾਈ ਵਾਲੇ ਤੇ ਅਸੀਂ ਨਾ ਬੁਰਸ਼ ਦੇ ਨਾਲ ਹੀ ਸਾਫ਼ ਕਰਦੇ ਹਾਂ। ਦੇਖੋ ਜੀ, ਜਿਹੜਾ ਤੁਸੀਂ ਬੁਰਸ਼ ਲੈਣਾ ਨਾ, ਉਹ ਨਰਮ ਬੁਰਸ਼ ਨਹੀਂ ਲੈਣਾ ਹੈਗਾ। ਉਹ ਬੁਰਸ਼ ਨਾ ਥੋੜਾ ਜਿਹਾ ਨਾ ਕੈੜਾ ਜਿਹਾ ਹੀ ਹੋਵੇ ਤੇ ਉਹਦੇ ਨਾਲ ਫਿਰ ਬਹੁਤ ਵਧੀਆ ਸਫਾਈ ਹੁੰਦੀ ਹੈ। ਦੇਖੋ ਜੀ, ਆਪਣੀ ਜਾਲੀ ਨਾ ਕਿੰਨੀ ਜ਼ਿਆਦਾ ਸਾਫ਼ ਹੋ ਗਈ ਹੈ। ਪਹਿਲਾਂ ਇਹਦੀ ਨਾ ਜਾਲੀ ਦੀ ਨਾ ਸਾਰੀਆਂ ਗਲੀਆਂ ਬੰਦ ਪਈਆਂ ਤੀਆਂ, ਹੁਣ ਦੇਖੋ ਐਨ ਕੱਲੀ ਕੱਲੀ ਜਾਲੀ ਨਜ਼ਰ ਆਉਂਦੀ ਹੈ। ਬਹੁਤ ਜ਼ਿਆਦਾ ਮਿੱਟੀ ਫਸੀ ਹੋਈ ਹੈ। ਦੇਖ ਲੈ ਰੇਖਾ, ਕਿੰਨਾ ਜ਼ਿਆਦਾ ਫਰਕ ਪੈ ਗਿਆ।
ਹਾਂ।
ਇਹ ਬੁਰਸ਼ੇ ਕਰਦਾ ਬੰਦ ਪਈਆਂ ਜਾਲੀਆਂ ਨੂੰ ਇਸ ਤਰ੍ਹਾਂ ਖੋਲਦਾ ਏ। ਜੇ ਆਪਾਂ ਲੀਰਾ ਫੇਰੀ ਜਾਉਂਗੇ ਨਾ, ਉਹਦੇ ਨਾਲ ਨਹੀਂ ਜਾਲੀ ਸਾਫ਼ ਹੁੰਦੀ ਹੈਗੀ ਬਿਲਕੁਲ ਵੀ। ਇਹ ਬੁਰਸ਼ ਦਾ ਹੀ ਤਰੀਕਾ ਬਹੁਤ ਵਧੀਆ ਏ। ਅਸੀਂ ਹਰੇਕ ਸਾਲ ਜਦੋਂ ਵੀ ਸਫਾਈ ਕਰਦੇ ਨਾ ਦੀਵਾਲੀ ਨੂੰ ਨਾ, ਬਸ ਇਸ ਤਰ੍ਹਾਂ ਹੀ ਇਹਦੇ ਨਾਲ ਹੀ ਸਾਫ਼ ਕਰਦੇ ਹਾਂ। ਦੇਖੋ ਹੁਣ ਵੀ ਕਿੰਨੀ ਜ਼ਿਆਦਾ ਮਿੱਟੀ ਉੱਡਦੀ ਹੈ। ਬਾਅਦ ਵਿੱਚ ਤੇ ਨਾ ਬੁਰਸ਼ ਫੇਰ ਕੇ ਨਾ ਤੁਸੀਂ ਇਸ ਤਰ੍ਹਾਂ ਕੱਪੜਾ ਫੇਰ ਦੇਣਾ ਏ, ਜਿੰਨੀ ਮਾੜੀ ਮੋਟੀ ਆਲੇ ਦੁਆਲੇ ਕਿਨਾਰਿਆਂ ਤੇ ਟਾਕੀ ਦੇ ਨਾ ਲੱਗੀ ਹੋਊਗੀ ਨਾ ਮਿੱਟੀ, ਉਹ ਸਾਰੀ ਸਾਫ਼ ਹੋ ਜਾਂਦੀ ਆ। ਚੱਲ ਇਹਦੀ ਤਾਂ ਜ਼ਿੰਦਗੀ ਬਣ ਗਈ ਖਿੜਕੀ ਦੀ ਤਾਂ। ਦਿਖਦਾ ਵਿੱਚ ਨੂੰ ਮੂੰਹ ਦਿਖਦਾ ਨਾ? ਪਹਿਲਾਂ ਤਾਂ ਜਮਾ ਹੀ ਬੰਦ ਪਈ ਦੀ, ਕੁਝ ਵੀ ਨਹੀਂ ਤਾਂ ਦਿਖਦਾ ਹੈਗਾ।
ਆਪ ਦੇਖ
ਹਾਂ, ਹੁਣ ਮਿਹਨਤ ਮਿਹਨਤ ਕਰੀ ਆਪਾਂ ਨੇ, ਜੇ ਮਿਹਨਤ ਕਰੀਏ ਤਾਂ ਹੀ ਖਿੜਕੀ ਸਾਫ਼ ਹੋਈ ਆ। ਇਹ ਤਾਂ ਬਹੁਤ ਸੌਖਾ ਤਰੀਕਾ ਏ, ਨਾ ਕੋਈ ਪਾਣੀ ਲਾਉਣਾ ਏ, ਨਾ ਕੋਈ ਕੈਮੀਕਲ, ਨਾ ਕੋਈ ਤੇਲ, ਨਾ ਕੁਛ, ਬਸ ਬੁਰਸ਼ ਫੇਰ ਦੋ, ਖਿੜਕੀ ਐ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਮਿੰਟਾਂ ਸਕਿੰਟਾਂ ਦੇ ਵਿੱਚ। ਨਾਲੇ ਸੌਖਾ ਤਰੀਕਾ, ਨਾਲੇ ਆਪਾਂ ਰੇਖਾ ਇਹਨੂੰ ਸਿਉਂਕ ਤੇ ਵੀ ਬਚਾਉਣਾ ਏ।
ਹੂੰ।
ਦੇਖੋ ਜੀ, ਆਪਣੇ ਨਾ ਦਰਵਾਜ਼ੇ ਦਰਵਾਜ਼ਿਆਂ ਦੀਆਂ ਜਾਲੀਆਂ ਵੀ ਨਾ ਐਨ ਪੂਰੀ ਤਰ੍ਹਾਂ ਬੰਦ ਪਈਆਂ ਨੇ, ਮਿੱਟੀ ਨਾਲ ਭਰੀਆਂ ਪਈਆਂ ਨੇ। ਤੇ ਹੁਣ ਆਪਾਂ ਇਹਨਾਂ ਦੀ ਵੀ ਲੱਗੇ ਆ ਸਫਾਈ ਕਰਨ। ਗੇਟ ਖੋਲ ਲਾ, ਨਹੀਂ ਰੇਖਾ, ਗੇਟ ਖੋਲ ਲੈ। ਕੋਈ ਇਹੋ ਜਿਹਾ ਨਹੀਂ ਹੈਗਾ ਦਰਵਾਜ਼ਾ ਟਾਕੀ ਜਿਹਦੇ ਵਿੱਚ ਨਾ ਮਿੱਟੀ ਫਸੀ ਹੋਵੇ। ਦੇਖੋ ਜੀ, ਅੱਜ ਆਪਾਂ ਨੇ ਨਾ ਪੂਰੀ ਐਨ ਟਾਕੀਆਂ ਦਰਵਾਜ਼ਿਆਂ ਦੀ ਨਾ ਸਫਾਈ ਕਰ ਦੇਣੀ ਆ। ਕਿਹੜੇ ਹਿਸਾਬ ਨਾਲ ਮਿੱਟੀ ਉੱਡਦੀ ਆ। ਦੇਖੋ ਜੀ, ਇੱਧਰ ਆਪਣੇ ਨਾ ਦਰਵਾਜ਼ਿਆਂ ਤੇ ਨਾ ਇਸ ਤਰ੍ਹਾਂ ਦੀ ਨਾ ਕਢਾਈ ਕਰੀ ਹੋਈ ਆ ਤੇ ਇਹਨਾਂ ਦੇ ਵਿੱਚ ਵੀ ਨਾ ਦੇਖੋ ਕਿਹੜੇ ਹਿਸਾਬ ਨਾਲ ਨਾ ਮਿੱਟੀ ਫਸੀ ਹੋਈ ਆ। ਤੇ ਇਹਦੀ ਵੀ ਨਾ ਸਫਾਈ ਆਪਾਂ ਬੁਰਸ਼ ਦੇ ਨਾਲੇ ਕਰੂੰਗੇ ਤੇ ਐਨ ਕਢਾਈ ਨੇ ਨਾ ਐ ਚੰਗੀ ਤਰ੍ਹਾਂ ਚਮਕ ਜਾਣਾ, ਕੋਨਾ ਕੋਨਾ ਚਮਕ ਜਾਣਾ। ਜਿੰਨੇ ਵੀ ਇਹ ਵਿੱਚ ਨਾ ਛੋਟੇ ਛੋਟੇ ਇਸ ਤਰ੍ਹਾਂ ਸੁਰਾਖ ਜਿਹੇ ਨਾ ਕਢਾਈ ਦੇ ਵਿੱਚ ਕੀਤੇ ਹੋਏ ਆ, ਡਿਜ਼ਾਈਨ ਪਾਏ ਹੋਏ ਆ। ਦੇਖੋ ਹੁਣ ਦੇਖੋ ਇਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਮਿੱਟੀ ਫਸੀ ਹੋਈ ਆ ਤੇ ਇਹਨਾਂ ਨੇ ਐ ਚੰਗੀ ਤਰ੍ਹਾਂ ਸਾਫ਼ ਹੋ ਜਾਣਾ। ਅਸਲੀ ਤਾਂ ਸਫਾਈ ਰੇਖਾ ਦੀਵਾਲੀ ਨੂੰ ਹੀ ਹੁੰਦੀ ਹੈ, ਚਾਹੇ ਆਪਾਂ ਰੋਜ਼ ਜਿੰਨੀ ਮਰਜ਼ੀ ਸਫਾਈ ਕਰੀ ਜਾਈਏ,
हम्म। दिवाली को पूरा।
ਦੀਵਾਲੀ ਨੂੰ ਪੂਰੀ ਸਫਾਈ ਹੁੰਦੀ ਹੈ। ਕਰਦੇ ਤਾਂ ਆਪਾਂ ਰੋਜ਼ ਹੀ ਆ, ਪਰ ਉਹ ਗੱਲ ਨਹੀਂ ਨਾ ਬਣਦੀ ਹੈਗੀ।
हम्म।
ਨਾਲੇ ਇਹਦੀਆਂ ਜਾਲੀਆਂ ਸਾਫ਼ ਕਰਨੀਆਂ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਐਨ ਪੂਰੀਆਂ ਬੰਦ ਹੋਈਆਂ ਪਈਆਂ। ਇਹ ਜਿਹੜਾ ਮੇਨ ਗੇਟ ਹੁੰਦਾ ਨਾ ਕੁਛ, ਉਹਦੇ ਪਰ ਤਾਂ ਨਾ ਜ਼ਿਆਦਾ ਹੀ ਮਿੱਟੀ ਜੰਮਦੀ ਆ।
ये मेन गेट भी है तभी।
ਹਾਂ, ਮੇਨ ਗੇਟ ਦਾ ਵੀ ਬਹੁਤ ਫਰਕ ਪੈਂਦਾ ਹੈ। ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਤੇਲ ਲਾ ਲਓ, ਉਹ ਜਦ ਆਪਾਂ ਤੇਲ ਲਾ ਵੀ ਲੈਂਦੇ ਹਾਂ ਨਾ ਜਾਲੀ ਦੇ ਉੱਪਰ ਨਾ, ਵੀ ਜਾਲੀ ਆਪਾਂ ਸਾਫ਼ ਕਰਨੀ ਆ, ਉਹਦੇ ਪਰ ਫੇਰ ਮਿੱਟੀ ਜੰਮ ਜਾਂਦੀ ਹੈ। ਮਿੱਟੀ ਜੰਮ ਕੇ ਨਾ ਉਹ ਜਾਮ ਹੋ ਜਾਂਦੀ ਆ।
हम्म।
ਤੇਲ ਤਾਂ ਬਿਲਕੁਲ ਹੀ ਨਹੀਂ ਲਾਉਣਾ ਚਾਹੀਦਾ ਹੈਗਾ ਜਾਲੀ ਦਰਵਾਜ਼ਿਆਂ ਦੇ, ਚਾਹੇ ਖਿੜਕੀ ਆ ਚਾਹੇ ਦਰਵਾਜ਼ਾ ਹੈ, ਬਸ ਉਹਨੂੰ ਨਾ ਇਸ ਤਰ੍ਹਾਂ ਹੀ ਬਸ ਬੁਰਸ਼ ਨਾਲ ਸਾਫ਼ ਕਰੋ। ਦੇਖੋ ਜੀ, ਵਿੱਚ ਨਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਾਲੀ ਤਾਂ ਬਿਲਕੁਲ ਹੀ ਨਹੀਂ ਦਿਖਦੀ ਹੈਗੀ, ਇਸ ਤਰ੍ਹਾਂ ਨਾ ਬੰਦ ਹੋਈ ਪਈ ਆ। ਸਾਨੂੰ ਹਲੇ ਥੋੜ੍ਹਾ ਹੀ ਟਾਈਮ ਹੋਇਆ ਪੇਂਟ ਕਰਾਇਆ ਨੂੰ, ਉਸ ਤੇ ਮਗਰੋਂ ਦੇਖੋ ਕਿੰਨੀ ਜ਼ਿਆਦਾ ਵਿੱਚ ਇਹਦੇ ਗਰਦ ਜੰਮਣੀ ਸ਼ੁਰੂ ਹੋ ਗਈ ਹੈ।
ਹੁਣ ਦਿਖਣ ਲੱਗੀ ਆ ਵੀ ਜਾਲੀ ਲੱਗੀ ਹੋਈ ਆ, ਪਹਿਲਾਂ ਤਾਂ ਦਿਖਦੀ ਹੋਣੀ ਸੀ ਵੀ ਜਾਲੀ ਹੈਗੀ ਆ ਕਿ ਨਹੀਂ ਹੈਗੀ।
मिट्टी से भरा रहेगा तो दिखाई नहीं देगा।
ਹਾਂ, ਮਿੱਟੀ ਨਾਲ ਪੂਰੇ ਇਹਦੀ ਜਾਲੀ ਬੰਦ ਹੋਈ ਪਈ ਆ। ਮਿੱਟੀ ਦੇਖ ਤੂੰ ਕਿਹੜੇ ਹਿਸਾਬ ਨਾਲ ਉੱਡਦੀ ਆ, ਉੱਡਦੀ ਆ ਕਿ ਨਹੀਂ ਪੂਰੀ ਮਿੱਟੀ?
एकदम उड़ता
ਬਹੁਤ ਜ਼ਿਆਦਾ ਬੁਰਾ ਹਾਲ ਹੈ। ਉੱਪਰਲੇ ਦਰਵਾਜ਼ਿਆਂ ਦਾ ਤਾਂ ਰੇਖਾ ਬਹੁਤ ਬੁਰਾ ਹਾਲ ਤਾ, ਆਹੀ ਬੁਰਸ਼ ਨੇ ਸਾਫ਼ ਕਰੇ ਐਨ, ਜਾਮ ਹੋਈਆਂ ਪਈਆਂ ਤੇ ਦੇਖ ਲੈ, ਇੰਨੀ ਜ਼ਿਆਦਾ ਮਿੱਟੀ ਜੰਮੀ ਹੋਈ ਨਾ, ਬਿਲਕੁਲ ਕਢਾਈ ਵੀ ਨਹੀਂ ਦਿਖਦੀ ਹੈਗੀ। ਜੇ ਸਫਾਈ ਕਰਨੀ ਹੈ ਤਾਂ ਚੰਗੀ ਤਰੀਕੇ ਨਾਲ ਬਸ ਇਸ ਤਰ੍ਹਾਂ ਹੀ ਕਰੋ, ਕੱਲੀ ਲੀਰ ਨਾਲ ਫੇਰ ਨਾਲ ਤਾਂ ਰੇਖਾ ਸਾਫ਼ ਨਹੀਂ ਹੁੰਦੀਆਂ ਹੈਗੀਆਂ ਜਾਲੀਆਂ।
नहीं।
ਹਾਂ, ਇਹ ਬੁਰਸ਼ ਕੈੜਾ ਹੈ ਨਾ, ਕੈੜੇ ਬੁਰਸ਼ ਨਾਲੇ ਮਿੱਟੀ ਸਾਫ਼ ਹੋਈ ਹੈ। ਅੱਜ ਚਮਕੇ ਹੈ ਜਾਲੀ ਪੂਰੀ ਐਨ। ਚਲੋ ਜੀ, ਇਸ ਤਰੀਕੇ ਨਾਲ ਹੀ ਆਪਾਂ ਤੁਹਾਨੂੰ ਨਾ ਕਢਾਈ ਵਾਲੇ ਦਰਵਾਜ਼ੇ ਸਾਫ਼ ਕਰਕੇ ਦਿਖਾਉਨੇ ਆ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਮੁਫਤ ਕਾ ਪਾਊਡਰ ਲੱਗ ਰਿਹਾ ਅੱਜ ਤਾਂ, ਉਹ ਰੋਜ਼ ਪਾਊਡਰ ਪਾਊਡਰ ਕਰੀ ਜਾਂਦੀ ਆ। ਦੇਖ ਲੈ ਕਿੰਨਾ ਫਰਕ ਹੋ ਗਿਆ ਸਾਫ਼ ਕਰੇ ਤੇ। ਜਿਹੜਾ ਪੇਂਟ ਕਰਿਆ ਹੋਇਆ ਤਾਂ ਨਾ, ਇਹ ਪੇਂਟ ਤਾਂ ਬਿਲਕੁਲ ਦਿਖਦਾ ਹੀ ਨਹੀਂ ਤਾਂ ਹੈਗਾ। ਦੇਖ ਹੁਣ ਨੀਲੀ ਨੀਲੀ ਜਾਲੀ ਦਿਖਣ ਲੱਗੀ ਹੈ ਕਿ ਨਹੀਂ ਰੇਖਾ? ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਜਿਹੜੀ ਅਸੀਂ ਜਾਲੀ ਸਾਫ਼ ਕਰੀ ਆ ਆਹ ਹੈ, ਜਿਹੜੀ ਬੰਦ ਪਈ ਹੈ ਜਾਲੀ ਦੇਖੋ ਬਿਲਕੁਲ ਇਹ ਬੰਦ ਹੈ। ਕਿੰਨਾ ਜ਼ਿਆਦਾ ਫਰਕ ਪੈ ਗਿਆ ਜਾਲੀ ਸਾਫ਼ ਕਰੀ ਦਾ। ਤੁਸੀਂ ਵੀ ਇਸ ਤਰੀਕੇ ਨਾਲ ਨਾ ਜਾਲੀ ਸਾਫ਼ ਕਰ ਸਕਦੇ ਹੋ। ਦੇਖੋ ਕਿਹੜੇ ਹਿਸਾਬ ਨਾਲ ਨਾ ਮਿੱਟੀ ਉੱਡ ਰਹੀ ਹੈ। ਇਹ ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਖਿੜਕੀਆਂ ਦਰਵਾਜ਼ੇ ਦੀਆਂ ਜਾਲੀਆਂ ਸਾਫ਼ ਕਰਨ ਦਾ।
ਚਲ ਹੋ ਗਈ ਮਿੱਟੀ ਸਾਫ਼। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੀ ਨਾ ਘਰ ਵਿੱਚ ਨਾ ਇਸ ਤਰ੍ਹਾਂ ਤਰੀਕੇ ਨਾਲ ਨਾ ਖਿੜਕੀਆਂ ਦਰਵਾਜ਼ੇ ਸਾਫ਼ ਕਰ ਸਕਦੇ ਆ, ਬਹੁਤ ਹੀ ਸੌਖੇ ਤਰੀਕੇ ਨਾਲ, ਬਿਨਾਂ ਪਾਣੀ ਤੋਂ, ਬਿਨਾਂ ਕੈਮੀਕਲ ਤੋਂ, ਬਿਨਾਂ ਤੇਲ ਤੋਂ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।